ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ ਜਦੋਂ ਹਿੰਦੂ ਧਰਮ ਖਤਰੇ ਵਿੱਚ ਸੀ ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਬਾਬਾ ਤੇਗ ਬਹਾਦਰ ਕੋਲ ਗੁਜ਼ਾਰਿਸ਼ ਕੀਤੀ ਸੀ ਫਰਿਆਦ ਕੀਤੀ ਸੀ ਕਿ ਉਹਨਾਂ ਦਾ ਧਰਮ ਖਤਰੇ ਵਿੱਚ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸ਼ੀਸ਼ ਬਲੀਦਾਨ ਕਰਕੇ ਪੂਰੇ ਹਿੰਦੂ ਧਰਮ ਦੀ ਰੱਖਿਆ ਕੀਤੀ ਸੀ ਤੇ ਹਿੰਦੂ ਧਰਮ ਦੀ ਚਾਦਰ ਬਣ ਕੇ ਸਾਹਮਣੇ ਆਏ ਸੀ ਅੱਜ ਇਹ ਡਰੋਨ ਸ਼ੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਵਿਰਾਸਤੇ ਖਾਲਸਾ ਆਨੰਦਪੁਰ ਸਾਹਿਬ ਦੇ ਵਿੱਚ

ਦੀਨ ਕਬੂਲਨ ਵਾਸਤੇ ਮਜਬੂਰ ਕੀਤਾ ਹੈ ਜ਼ਬਰਦਸਤੀ ਜeneu ਲਹਾਏਗਾ ਨਾ ਕਰਨ ਵਾਲੇ ਕਤਲ ਕਰ ਦਿੱਤੇ ਜਾਂਦੇ ਇਸੇ ਜ਼ਰਾਨ ਉਸਨੇ ਆਪਣੇ ਸੇਵਾ ਸਰਦਾਰ ਇਫਤਿਹਾਰ ਖਾਨ ਨੂੰ ਕਸ਼ਮੀਰ ਦੇ ਇਲਾਕੇ ਵਿੱਚ ਜਬਰੀ ਧਰਮ ਤਬਦੀਲੀ ਕਰਨ ਵਾਸਤੇ ਭੇਜਿਆ ਕਸ਼ਮੀਰੀ ਬ੍ਰਾਹਮਣ ਆਪਣਾ ਧਰਮ ਬਚਾਉਣ ਲਈ ਕਈ ਹੋਰ ਧਾਵਾਂ ਕੀਤੇ ਪਰ ਕਿਸੇ ਨੇ ਨਾ ਦਿਨਾ ਦਿਵਾਇਆ انانپور صاحب گروہ کا محل پورا صاحب جتھے کشمیری پندت صاحب صاحب صلی اللہ علیہ وسلم فریاد لے کے آئے صلی اللہ علیہ وسلم جو سرم آوے پس کنٹ آوے پہ گرد سوامی سندھا ਬਾਤ ਹੈ ਸੀ ਦਿੱਲੀ ਸ਼ਹਿਰ ਦੀ ਦਿਲ ਲਾ ਲਾ ਦੇਣ ਵਾਲਾ ਬਾਤ ਜਦੋਂ ਗੁਰੂ ਸਾਹਿਬ ਲੋਕਾਇਤ ਸੋਮ ਕਰਨ ਵਾਲੇ ਸੰਸਾਰੀ ਬਾਦਸ਼ਾਹ ਦੇਖ ਕੇ ਦੀਵਾਰ ਬਣ ਕੇ ਖੜੇ ਦਿੱਲੀ ਦਾ ਚਾਨਮੀ ਚੌਰ ਨਵਾ ਬਣੇ کوئی, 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 کوئی. سب پائی مدی گاضی سالم نے اسلام قبول انکار کرنے ان پوری خلقت دے سامنے لکڑ دیا دو بچ چنگی طرح نور کے سالمانہ طریقے دے. دے آرا چلا کے چیلیا پائی متی داستی داست دی شہادت دا ادبو درش اے پانسو ڈرونز دی ذریعے اے علاقی کنازت جب میں کہہ رہا ہوں گروہ دا پیارا ہے سیس اتے آرہا ہے کاؤ تک اولا ایک ہی ہوئی جاندہ ہے ਇਰੁਨਾਤ ਆਸਫੀ ਜੱਲਾਦੀ ਇੱਕ ਹੋਰ ਵੱਡਾ ਸਾਰਾ ਦੇਖ ਚਾ ਨੂੰ ਉਹ ਸੇਤਨ ਅੱਗ ਬਾਲ ਕੇ ਪਾਣੀ ਉਬਾਲਣਾ ਸ਼ੁਰੂ ਕਰਦੇ ਤੇ ਭਾਈ ਗਿਆਨਦਾਸ ਜੀ ਉਸ ਵਿੱਚ ਬੈਠ ਗਏ ਭਾਈ ਗਿਆਨਦਾਸ ਜੀ ਮੁਸਕਰਾਉਂਦੇ ਹੋਏ ਸਿਰ ਦੇ ਤੇ ਭਾਈ ਗਿਆਲਾ ਜੀ ਵੀ ਸ਼ਹਾਦਤ ਜਿਨ੍ਹਾਂ ਨੂੰ ਗਰਮ ਗਰਮ ਪੀਕ ਦੇ ਵਿੱਚ ਪਾਣੀ ਉਬਾਲ ਕੇ ਉਹਨਾਂ ਦੇ ਚਮੜੀ ਫਟਣ ਲੱਗਦੀ ਗਰਮ ਪਾਣੀ ਦੇ ਨਾਲ ਹੀ ਉਹਨਾਂ ਦੇ ਸਰੀਰ ਨੂੰ ਖਤਮ ਕਰ ਦਿੱਤਾ। ਅਡੀਆਂ ਵੀ ਬਕਰੀਆਂ ਲੱਗੀਆਂ। ਵਰੁਣਾ ਦੇ ਮੁਖਾਰ ਗੰਦ ਵਿੱਚ ਸੁਖਣੀ ਸਾਹਿਬ ਦੀ ਆਵਾਜ਼ ਪੂਰੀ ਫਜ਼ਾ ਵਿੱਚ ਗੂੰਜਦੀ ਹੈ। ਉਧਰ ਦੇਖਿਓ ਕਿ ਚੁੱਲ੍ਹੇ ਤੇ ਨਜ਼ਰ ਆਈ। ਵਿੱਚ ਦੇਹ ਪਈ ਕਿਸੇ ਦੀ ਜਲਦੀ ਹੈ। ਸ਼ੂ ਸ਼ੂ ਕਰਕੇ ਲੈ ਲਹੂ ਸਾੜਦਾ ਚਰਣ ਚਰਣ ਕਰਕੇ ਚਰਹੀ ਟੜਦੀ ਹੈ। ਇਧਰ ਸ਼ੀਤਲ ਗੁਰਬਾਣੀ ਦੇ ਜੋਸ਼ ਅੰਦਰ ਲਹਿਰ ਨੂਰ ਦੀ ਨਾੜਾ ਚ ਚੱਲਦੀ ਉਸ ਤੋਂ ਬਾਅਦ ਭਾਈ ਸਤੀ ਦਾਸ ਜੀ ਨੇ ਉਹਨਾਂ ਦਰਿੰਦਿਆਂ ਨੇ ਰੂਹ ਦੇ ਵਿੱਚ ਲਗੇ ਜਿਉਂਦੇ ਆ ਸਾਰੇ ਭਾਈ ਸਤੀ ਦਾਸ ਜੀ ਦੀ ਸ਼ਹਾਦਤ ਆਪਣੇ ਪ੍ਰਾਤ ਭਾਈ ਮਤੀ ਦਾਸ ਵਾਂ ਅਡੋਲ ਸ਼ਾਂਤ ਚਿਤ ਅੜੇ ਪਾਣੀ ਪੜਦੇ ਵਿੱਚ ਸ਼ਹੀਦ تینا سکھا میں شہیدیاں تو بار قاضی محبود گورا سر گروتے مہادر جی بولایا لایا دیونا نم فتوہ پڑھ کے سنان لگا تمہار پرامات یا دین اسلام گروہ جی نے قاضی دیا دونہ شکتا انتار کر دے بے کہا کہ میں زبردستی مذہب تبدیل کرن دے کلاف میں نے کوئی بھی میرے پر ਮਜ਼ਲੂਮਾਂ ਦੀ ਰਾਖੀ ਤੇ ਮਨੁੱਖੀ ਅਧਿਕਾਰਾਂ ਲਈ ਕੀਤੇ ਬਚਨਾਂ ਤੋਂ ਦਲਾ ਨਹੀਂ ਸਕਾ। ਤਾਜ਼ੀ ਨੇ ਚੁਝਰਾਉਂਦੇ ਹੋਏ ਜਲਾਦ ਨੂੰ ਇਸ਼ਾਰਾ ਕੀਤਾ ਤੇ ਜਲਾਦ ਸૈયਦ ਜਲਾਲੁਦੀਨ ਨੇ ਸਿਰ ਗੁਰਤੇ ਬਹਾਦਰ ਸਾਹਿਬ ਜੀ ਦਾ ਪਵਿੱਤਰ ਸੀਸ ਧੜ ਨਾਲੋਂ ਵੱਖ। ਗੁਰਤੇਕ ਭਗਤ ਸਾਹਿਬ ਜੀ ਦੇ ਸੀਸ ਹੋਣ ਦਾ ਵਿਰਸ਼ ਡਰੋਂਸ ਲੇ ਰਿਏ ਅਸਮਾਨ ਦੇ ਵਿੱਚ ਚਮਕਦਾ ਹੋਇਆ ਕ੍ਰਮਪੁਰ ਕੀਆ ਬਿਆਨ ਏਕ ਮਹਾਦੇਵ ਸੀਂ ਕਰੀ ਨਕਿ ਨੂੰ ਏਕ ਮਹਾਦੇਵ ਕੇ ਚਲਤ ਹੈ ਉਹ ਜਗਤ ਕੋ ਸੋਤ ਐ ਐ ਐ ਸਭ ਜਗਤ ਦੇ ਉਹ ਜੈ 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 ਸੁਰ ਪਾਈ ਚੇਤਾ ਜੀ ਜੋ ਇੱਕ ਰਗਰੇਟਾ ਸਿੱਖ ਸਨ ਗੁਰੂ ਸਾਹਿਬ ਦਾ ਪਵਿੱਤਰ ਸੀਸ ਬੜਾ ਦਰਬੜਾ ਬਾਗ ਦਾ اپنی باہر رنگ ریٹا گرو کا بیٹا ਅਸਮਾਨ ਦੇ ਵਿੱਚ 500 ਡਰੋਨ ਗੁਰੂ ਸਾਹਿਬ ਦੀ ਸ਼ਹਾਦਤ ਦਾ ਪੂਰਾ ਜ਼ੀਨ ਵਿਖਾਉਂਦੇ ਹੋਏ ਪੰਜਾਬ ਸਰਕਾਰ ਵੱਲੋਂ ਰਾਸਤੇ ਖਾਲਸਾ ਵਿੱਚ ਇਹ ਸਾਰਾ ਡਰੋਨ ਸ਼ੋਅ ਦਿਖਾਇਆ ਜਾ ਰਿਹਾ ਹੈ ਜੇਲੇ ਕਿ ਚੰਝੂ ਰਾਖਾ ਪ੍ਰਭੂਤਾ ਦਾ ਸੰਪੂਰਨ ਕੀਆ ਨਾ ਜੁੜ ਕੇ ਇਸ ਸਾਲ ਅੱਜ 3 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਇੱਕ ਦੁਨੀਆ ਦੇ ਸ਼ਹਾਦਤ ਦੇ ਹਰ ਇੱਕ ਜਗ੍ਹਾ ਤੇ ਜਿੱਥੇ-ਜਿੱਥੇ ਵੀ ਹਿੰਦੂ ਵੀ ਭਾਰਤੀ ਰਹਿੰਦਾ ਹੈ